ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਚੋਰਾਂ ਨੇ ਥਾਣੇ ਦੇ ਨਾਲ ਲੱਗਦੀ ਦੁਕਾਨ ਤੇ ਹੀ ਆਪਣਾ ਹੱਥ ਸਾਫ਼ ਕਰ ਦਿੱਤਾ ਹੈ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਪੁਲਿਸ ਚੌਂਕੀ ਹੈ ਔਰ ਚੌਂਕੀ ਦੀ ਕੰਧ ਦੇ ਨਾਲ ਹੀ ਬਿਲਕੁਲ ਦੁਕਾਨ ਹੈ, ਜਿੱਥੇ ਦੇਰ ਰਾਤ ਚੋਰਾਂ ਦੇ ਵੱਲੋਂ ਲੱਖਾਂ ਦੀ ਚੋਰੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਨੇ ਕਿ ਉਹਨਾਂ ਨੇ ਪੁਲਿਸ ਚੌਂਕੀ ਦੇ ਨਾਲ ਲੱਗਦੀ ਦੁਕਾਨ ਨੂੰ ਵੀ ਨਹੀਂ ਬਖਸ਼ਿਆ। ਬੇਖੌਫ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉੱਥੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਚੌਂਕੀ ਵਾਲੇ ਤਾਂ ਰਾਤ ਨੂੰ ਸੁੱਤੇ ਰਹਿੰਦੇ ਨੇ, ਜਿਸ ਕਰਕੇ ਬੇਖੌਫ ਚੋਰਾਂ ਦੇ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ। ਤਾਂ ਵੇਖ ਸਕਦੇ ਹੋ, ਪੁਲਿਸ ਚੌਂਕੀ ਦੇ ਨਾਲ ਹੀ ਲੱਗਦੀ ਦੁਕਾਨ ਸੀ, ਜਿਸ ਦੀ ਚੋਰਾਂ ਦੇ ਵੱਲੋਂ ਦੇਰ ਰਾਤ ਕੰਧ ਪਾੜੀ ਗਈ ਔਰ ਕੰਧ ਪਾੜ ਕੇ ਲੱਖਾਂ ਦਾ ਸਮਾਨ ਜੋ ਹੈ ਗਾਇਬ ਕਰ ਦਿੱਤਾ ਗਿਆ। ਉੱਥੇ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕੰਧ ਤੋੜੀ ਜਾ ਰਹੀ ਸੀ ਤਾਂ ਕਿਸੇ ਪੁਲਿਸ ਮੁਲਾਜ਼ਮ ਨੂੰ ਇਸ ਦੀ ਆਵਾਜ਼ ਨਹੀਂ ਆਈ, ਕਿਉਂਕਿ ਪੁਲਿਸ ਚੌਂਕੀ ਦੀ ਕੰਧ ਦੇ ਨਾਲ ਹੀ ਦੁਕਾਨ ਦੀ ਬਿਲਕੁਲ ਕੰਧ ਲੱਗਦੀ ਹੈ। ਤਾਂ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੁਕਾਨ ਦੇ ਉੱਤੇ 6 ਦਿਨਾਂ ਦੇ ਅੰਦਰ ਅੰਦਰ ਦੂਸਰੀ ਵਾਰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਹੈ। ਵੇਖ ਸਕਦੇ ਹੋ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਪੁਲਿਸ ਚੌਂਕੀ ਦੇ ਨਾਲ ਲੱਗਦੀ ਦੁਕਾਨ ਨੂੰ ਹੀ 6 ਦਿਨਾਂ ਦੇ ਅੰਦਰ ਅੰਦਰ ਦੋ ਵਾਰ ਆਪਣਾ ਨਿਸ਼ਾਨਾ ਬਣਾਇਆ ਔਰ ਦੋ ਵਾਰ ਇੱਥੇ ਚੋਰੀ ਕਰ ਗਿਆ। ਤਾਂ ਦੱਸ ਦਈਏ ਕਿ ਖਬਰ ਡੇਰਾ ਬਾਬਾ ਨਾਨਕ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਪੁਲਿਸ ਚੌਂਕੀ ਦੇ ਨਾਲ ਲੱਗਦੀ ਦੁਕਾਨ ਦੇ ਉੱਤੇ ਹੀ ਚੋਰਾਂ ਨੇ ਕਾਂਡ ਕਰ ਦਿੱਤਾ ਹੈ। ਤਾਂ ਉੱਥੇ ਦੁਕਾਨਦਾਰਾਂ ਵੱਲੋਂ ਦੱਸਿਆ ਗਿਆ ਕਿ ਪੁਲਿਸ ਚੌਂਕੀ ਨੂੰ ਸ਼ਿਕਾਇਤ ਵੀ ਦਿੱਤੀ ਗਈ ਸੀ ਜਦ ਪਹਿਲਾਂ ਚੋਰੀ ਹੋਈ ਸੀ, ਪਰ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਉਹਨਾਂ ਦੀ ਕਾਰਵਾਈ ਤੋਂ ਪਹਿਲਾਂ ਹੀ ਚੋਰਾਂ ਨੇ ਦੁਬਾਰਾ ਆਪਣੀ ਕਾਰਵਾਈ ਪਾ ਦਿੱਤੀ ਔਰ ਦੁਕਾਨ ਦੀ ਕੰਧ ਪਾੜ ਕੇ ਦੂਜੀ ਵਾਰ ਚੋਰੀ ਕਰ ਲਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭੁਪਿੰਦਰ ਸਿੰਘ ਜੀ। ਮਿਤੀ 16 ਦੀ ਸ਼ਾਮ ਨੂੰ ਮੇਰੀਆਂ ਕਰੀਬ 20 ਬੋਰੀਆਂ ਖਲ ਦੀਆਂ ਚੋਰੀ ਹੋਈਆਂ ਜੀ, ਜਿਹਦੀ ਰਿਪੋਰਟ ਮੈਂ ਮਾਲੇਵਾਲ ਚੌਂਕੀ 'ਚ ਦਿੱਤੀ ਹੈ ਜੀ, ਪਰ ਉਹਨਾਂ ਨੇ ਕੋਈ ਵੀ ਕੈਮਰਿਆਂ 'ਚ ਨਹੀਂ ਪਤਾ ਲੱਗਾ ਜੀ। ਉਦੋਂ 35 ਤੋਂ 40 ਦੇ ਵਿੱਚ ਵਿੱਚ ਜੀ।
ਅੱਛਾ, 16 ਮਈ ਨੂੰ ਜਿਹੜੇ ਬੀਤੀ ਲੰਘੀ?
ਹਾਂ, ਹਾਂਜੀ।
30, 35 ਕੱਲੀਆਂ ਫੀਡ ਦੀਆਂ?
ਨਹੀਂ, ਤੇ 35 ਤੋਂ 40 ਹਜ਼ਾਰ ਦੇ ਕਰੀਬ ਖਲ ਸੀਗੀ, ਖਲ ਮਹਿੰਗੀ ਆ, ਖਲ ਚੋਰੀ ਹੋ ਗਈ। ਹੁਣ ਮਿਤੀ 21 ਦੀ ਸ਼ਾਮ ਨੂੰ, ਰਾਤ ਨੂੰ ਕਰੀਬ ਮੈਂ 60 ਬੋਰੀਆਂ ਮੰਗਾਈਆਂ ਸੀ, 50 55 ਦੇ ਕਰੀਬ ਬੋਰੀਆਂ ਜਿਹੜੀਆਂ ਉਹ ਚੋਰੀ ਹੋ ਗਈਆਂ ਜੀ ਫੀਡ ਦੀਆਂ, ਸਾਰੀ ਦੀ ਸਾਰੀ ਫੀਡ ਚੋਰੀ ਹੋ ਗਈ, ਦੁਕਾਨ ਖਾਲੀ ਕਰਤੀ ਹੈ ਜੀ। ਜਿਹਦੀ ਰਿਪੋਰਟ ਮੈਂ ਮਾਲੇਵਾਲ ਚੌਂਕੀ ਫੇਰ ਦੇਣ ਗਿਆ ਜੀ, ਉਹਨਾਂ ਨੇ ਕਿਹਾ ਜੀ ਇਹ ਤੁਹਾਡਾ ਏਰੀਆ ਫਤਿਹਗੜ੍ਹ ਚੂੜੀਆਂ 'ਚ ਪੈਂਦਾ ਜੀ। ਹੁਣ ਅਸੀਂ ਇਹਦੀ ਰਿਪੋਰਟ ਫਤਿਹਗੜ੍ਹ ਚੂੜੀਆਂ ਥਾਣੇ 'ਚ ਦੇ ਦਿੱਤੀ ਹੈ ਜੀ। 1.25 ਲੱਖ ਦੇ ਕਰੀਬ ਮੇਰਾ ਨੁਕਸਾਨ ਹੋ ਗਿਆ ਜੀ। ਮੈਂ ਤੇ ਇਨਸਾਫ ਮੰਗਦਾ ਜੀ, ਗਰੀਬ ਬੰਦਿਆਂ ਇਹੋ ਕਮਾ ਕੇ ਖਾਣਾ ਜੀ, ਤੇ ਬਹੁਤ ਮਾੜੀ ਗੱਲ ਹੈ ਜੀ ਇਹ ਚੋਰੀ ਕਰਨ ਵਾਲਿਆਂ ਵਾਸਤੇ ਜੀ। ਚੌਂਕੀ ਨਾਲ ਹੀ ਆ, ਪੁਲਿਸ ਚੌਂਕੀ ਵਾਲਿਆਂ ਨੂੰ ਕਹਿ ਕੇ ਵੀ ਆਏ ਆ।
ਸਰ, ਇੰਨੇ ਬੇਖੌਫ ਚੋਰ?
ਇਹ ਤੇ ਹੁਣ ਚੋਰੀ ਜਾਂਦੇ ਆ ਜੀ। ਮਹਿੰਗਾ ਮਾਲ ਹੀ ਇੱਥੇ ਆ ਹਿਸਾਬ ਨਾਲ ਫੀਡ ਖਲ, ਉਹਨਾਂ ਨੂੰ ਪਤਾ ਇਹ ਬੋਰੀਆਂ ਵੱਡੇ ਵੀ ਐਟਮਾਂ ਆ, ਨਾਲ ਦੁਕਾਨ ਲਾਈ ਦੀ ਆ, ਤੇ ਉਹਦੇ ਚੋਂ ਕੀ ਲੈ ਜਾਣਾ, ਤੇ ਫੀਡ ਚੁੱਕ ਕੇ ਤੇ ਬੋਰੀਆਂ ਲੈ ਗਏ ਆ, ਸ਼ਟਰ ਤੋੜ ਕੇ ਲੈ ਗਏ ਆ। ਪਹਿਲਾਂ ਪਿੱਛੋਂ ਕੰਧ ਪਾੜਨੀ ਦੀ ਸੋਚਿਆ ਸੀ, ਇੱਕ ਅੱਧੀ ਇੱਟ ਕੱਢੀ ਆ, ਪਰ ਨਹੀਂ ਨਿਕਲੀ ਉਹਨਾਂ ਕੋਲ।
ਅੱਛਾ, ਉਹਨਾਂ ਕੋਸ਼ਿਸ਼ ਕੀਤੀ?
ਕੋਸ਼ਿਸ਼ ਪਿੱਛੋਂ ਵੀ ਉਹਨਾਂ ਪਾੜਨ ਦੀ।
ਫੌਜ ਚੋਂ ਆ ਕੇ ਨਾ ਰਿਟਾਇਰਮੈਂਟ ਆ ਕੇ ਦੁਕਾਨ ਪਾਈ ਆ, ਧਰਮੀ ਫੌਜੀ ਵੀ ਆ ਤੇ ਬਹੁਤ ਇਮਾਨਦਾਰ ਬੰਦਾ। ਸਾਨੂੰ ਵੇਖ ਕੇ ਦੁੱਖ ਹੋਇਆ ਵੀ ਇਹ ਤਿੰਨ ਵਾਰੀ ਚੋਰੀ ਹੋ ਗਈ। ਇੱਕ ਬੰਦਾ ਮਿਹਨਤ ਕਰਨ ਡਿਆ, ਫੀਡ ਖਲ ਲਿਆ ਕੇ ਵੇਚਣ ਡਿਆ, ਤੇ ਫਿਰ ਵੀ ਇਨਸਾਫ ਹੋਣਾ ਚਾਹੀਦਾ। ਬਹੁਤ ਧੱਕੇ।
ਲਾਗੇ, ਪਰ ਉਹਨੂੰ ਚਾਹੀਦੀ ਮਦਦ ਕਰਨੀ ਇਹਦੀ। ਇਮਾਨਦਾਰ ਬੰਦਾ, ਦੁਕਾਨ ਆਪਣੀ ਮਿਹਨਤ ਕਰਨ ਡਿਆ ਤੇ ਮਿਹਨਤ ਕਰਕੇ ਖਲ ਫੀਡ ਵੇਚ ਕੇ ਗੁਜ਼ਾਰਾ ਕਰਨ ਡਿਆ।
ਸਰ, ਮੇਰਾ ਮੋਟਰਸਾਈਕਲਾਂ ਦਾ ਕੰਮ ਜੇ। ਆ ਤੀਜੀ ਵਾਰੀ ਉਹਨਾਂ ਨੇ ਚੋਰਾਂ ਨੇ ਚੋਰੀ ਕਰ ਲਈ ਜੇ, ਠੀਕ ਹੈ। ਪਹਿਲਾਂ ਥੋੜੀ ਕੰਧ ਪਾੜੀ, ਅੱਜ ਰਾਤ ਜਿਆਦੀ ਕੰਧ ਪਾੜ ਕੇ ਤੇ 50 60 ਬੋਰੀਆਂ, ਯਾਨੀ ਕਿ 60 ਬੋਰੀਆਂ ਪਰਸੋਂ ਮਾਲ ਆਇਆ ਸੀ, ਉਹਦੇ ਵਿੱਚੋਂ ਤਿੰਨ ਬੋਰੀਆਂ ਵੇਚੀਆਂ, 57 ਬੋਰੀਆਂ ਘੱਟ ਤੋਂ ਘੱਟ ਚੋਰੀ ਹੋ ਗਈਆਂ ਜੇ। ਚੋਰੀ ਉਹ ਹੋਈਆਂ, ਮੁਸਕਾਨ ਫੀਡ ਹੀ ਜਿਹੜੀ ਖਲ, ਉਹ ਸਾਰੀ ਚੋਰੀ ਹੋ ਗਈ ਜੀ, ਠੀਕ ਹੈ। ਮੰਨ ਲਓ ਅੱਜ ਇੱਧਰ ਹੋਈ ਹੈ, ਕੱਲ ਨੂੰ ਸਾਡੀਆਂ ਵੀ ਚੋਰੀਆਂ ਹੋ ਸਕਦੀਆਂ।
ਆ ਤੁਹਾਡਾ ਮਹਿੰਗਾ ਵਾ।
ਸਾਡਾ ਵੇਖੋ ਕਿੰਨਾ ਸਮਾਨ ਮਹਿੰਗਾ ਜੇ, ਆ ਮੋਟਰਸਾਈਕਲ ਕਿੰਨੇ ਲੱਗੇ ਜੇ। ਹੁਣ 30-30 ਹਜ਼ਾਰ ਦਾ ਮੋਟਰਸਾਈਕਲ ਕਿੱਥੋਂ ਭਰਾਂਗੇ? ਗਰੀਬ ਬੰਦੇ ਆ, ਇਹੋ ਕਮਾਣਾ ਇਹੋ ਖਾਣਾ, ਠੀਕ ਹੈ। ਇਸ ਕਰਕੇ ਕਹਿਣੇ ਆ ਵੀ ਸਾਨੂੰ ਇੱਥੇ ਜਾਂ ਤੇ ਕੋਈ ਸਿਕਿਉਰਿਟੀ ਚਾਹੀਦੀ ਆ, ਜਾਂ ਕੋਈ ਚੌਕੀਦਾਰ ਚਾਹੀਦਾ ਆ, ਜਾਂ ਕੋਈ ਮੁਲਾਜ਼ਮ ਰਾਤ ਨੂੰ ਇੱਥੇ ਡਿਊਟੀ ਕਰੇ, ਜਿਹੜਾ ਮਤਲਬ ਕਿ ਸਾਡੀ ਆਪਣੇ ਅੱਡੇ ਦੀ ਜਿਹੜੀ ਦੇਖਭਾਲ ਕਰੇ। ਕਿਉਂਕਿ ਚੌਂਕੀ ਵਾਲੇ ਸੁੱਤੇ ਰਹਿੰਦੇ ਆ, ਚੌਂਕੀ ਵਾਲਿਆਂ ਕੀ ਕਰਨਾ?
ਤੁਹਾਡੇ ਦੇ ਨਾਲ ਹੀ ਚੌਂਕੀ ਹੈ।
ਚੌਂਕੀ ਵਾਲੇ ਜਾਂ ਇੱਥੇ ਪਹਿਰਾ ਲਾਉਣ, ਚੌਂਕੀ ਵਾਲੇ ਆਉਣ ਇੱਥੇ ਫੇਰ ਹੀ ਆ। ਦੂਜੇ ਨੰਬਰ ਤੇ ਤਿੰਨ ਵਾਰੀ ਚੋਰੀ ਹੋਈ ਹੈ, ਤਿੰਨੇ ਵਾਰੀ ਇਹੋ ਦੁਕਾਨ ਦੀ ਹੋਈ ਹੈ, ਠੀਕ ਹੈ ਨਾ। ਇਹ ਆ ਵੀ ਹੁਣ ਕੱਲ ਨੂੰ ਆਹੋ ਸਾਨੂੰ ਡਰ ਲੱਗਾ ਰਹਿੰਦਾ ਆ। ਜੇ ਆਪਾਂ ਇੱਥੇ ਕੈਮਰੇ ਲਵਾਈਏ, ਪਹਿਲਾਂ ਉਹਨਾਂ ਕੈਮਰੇ ਤੋੜ ਦੇਣੇ ਆ। ਇੱਥੇ ਕੋਈ ਸੁਰੱਖਿਆ ਨਹੀਂ ਹੈਗੀ, ਕਰਨਾ ਕੀ ਹੈ? ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ, ਅੰਕਲ ਨੂੰ ਇਨਸਾਫ ਚਾਹੀਦਾ ਆ। ਇੰਨਾ ਨੁਕਸਾਨ ਹੋਇਆ ਜਿੰਨਾ, ਹੁਣ ਸ਼ਟਰ ਦਾ ਵੀ ਸਾਰਾ ਸ਼ਟਰ ਤੋੜ ਗਏ ਆ, ਠੀਕ ਹੈ। ਜਿਹੜਾ 16 ਤਰੀਕ ਨੂੰ ਚੋਰੀ ਹੋਈ ਆ, ਆਪਾਂ ਐਂ ਵਧੀਆ ਤਰੀਕੇ ਨਾਲ ਵਧੀਆ ਸਰੀਏ ਲਾ ਕੇ, ਵਧੀਆ ਸੀਮੈਂਟ ਲਾ ਕੇ ਬਣਾ ਕੇ ਗਏ ਆ ਫੇਰ ਦੁਕਾਨ ਵੀ ਗਾਂਹ ਚੋਰੀ ਨਾ ਹੋਵੇ। ਪਰ ਫੇਰ ਚੋਰਾਂ ਨੇ ਫੇਰ ਕੀ ਕੀਤਾ? ਚੋਰਾਂ ਨੇ ਫੇਰ ਸ਼ਟਰ ਸ਼ੁਟਰ ਪੁੱਟ ਕੇ ਫੇਰ 50 60 ਬੋਰੀਆਂ ਕੱਢ ਕੇ ਲੈ ਗਏ।